ਇਹ ਬਾਹਰ ਨੂੰ ਆਉਂਦਾ ਸਨੀ, ਘਾਹ ਜਿਹਾ ਬਾਹਲਾ। ਉਹ ਨਹੀਂ ਲੱਗਦਾ, ਕੁੱਪਾ ਜਿਹਾ ਲਾ ਲਾਂਗੇ ਸਨੀ। ਹੋਰ ਬਾਹਲਾ ਉੱਡੂਗਾ, ਫਿਰ ਝਾੜੂ ਬਾਹਲਾ ਲਾਉਣਾ ਪਊਗਾ। ਉਹ ਤਾਂ ਮਾਲੀ ਨੂੰ ਹੀ ਕਰ ਦਾਂਗੇ ਫੋਨ, ਉਹੀ ਕਰ ਜੂਗਾ।
ਤਾਰ ਬਾਹਲੀ ਘੱਟ ਹੋ ਗਈ, ਤਾਰਾਂ ਮੈਂ ਕਰ ਹੋ ਗਈ ਤਾਰ ਦੀ।
ਨਹੀਂ, ਉਹ ਵੀ ਸਨੀ ਆ ਦੇ ਕੱਟਦੀ ਘੱਟ ਹੀ ਆ ਇਹ। ਉਹ ਤਾਂ ਦੇਖਾ ਵਿਚਾਲੋਂ ਹੀ ਸੜਦੇ, ਉਹ ਤਾਂ ਕੱਟੀ ਤਾਂ ਜਾਂਦੀ।
ਤਾਰ ਸਾਰੀ ਅੱਗ ਵਰਗੀ ਹੋ ਗਈ।
ਕੋਈ ਫਾਲਟ ਨਾ ਹੋਵੇ ਇਹ 'ਚ ਮਸ਼ੀਨ 'ਚ।
ਬਹੁਤ ਜੋੜਾ ਮੱਚ ਗਿਆ।
ਹੋਰ। ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, 8 ਕੁ ਦਾ ਟਾਈਮ ਹੈਗਾ। ਇੱਥੇ ਲੱਗੀ ਮੈਂ ਅੱਜ ਪਰੌਂਠੇ ਬਣਾਉਣ। ਘਿਓ ਸਾਰਾ ਕੁਝ ਕੱਢਣਾ ਪਿਆ ਹੈਗਾ ਘੀ ਵਗੈਰਾ, ਤੇ ਉਸ ਤੋਂ ਬਾਅਦ ਫਿਰ ਬਸ ਅੰਦਰ ਸਫਾਈ ਕਰਦਾ।
ਲਓ ਜੀ, ਇੱਥੇ ਸਵੇਰ ਟਾਈਮ ਮੈਂ ਬਣਾ ਰਹੀ ਸੀਗੀ ਪਰੌਂਠੇ ਤੇ ਕਲੇਰ ਸਾਹਿਬ ਨੂੰ ਬਾਹਰ ਬਿਠਾਇਆ ਹੋਇਆ ਸੀ। ਬਾਹਰ ਨਾ ਮੌਸਮ ਬਹੁਤ ਸੋਹਣਾ ਸੀਗਾ, ਠੰਡਾ ਠੰਡਾ ਮੌਸਮ ਸੀਗਾ। ਵੀ ਦੇਖੋ ਅੰਦਰ ਤਾਂ ਨਾ ਸਾਰਾ ਦਿਨ ਨਹੀਂ ਬੈਠ ਸਕਦੇ, ਵੀ ਬਾਹਰ ਵੀ ਫਿਰ ਆਏ ਆ ਵੀ ਚਲੋ ਬਾਹਰ ਬਿਠਾ ਦਾਂਗੇ ਥੋੜ੍ਹਾ ਜਿਹਾ। ਸਵੇਰੇ ਟਾਈਮ ਫਿਰ ਬਾਹਰ ਬਿਠਾਤਾ ਸੀ ਉਹਨਾਂ ਨੂੰ। ਉਹਨਾਂ ਨੂੰ ਕੱਲ੍ਹ ਆਪਾਂ ਸ਼ਾਮ ਨੂੰ ਨਵਾਤਾ ਸੀਗਾ, ਕਿਉਂਕਿ ਹਸਪੀਟਲ ਦੇ ਵਿੱਚ ਉਹਨਾਂ ਦੀ ਦਵਾਈ ਵਗੈਰਾ ਵੀ ਲੱਗੀ ਹੋਈ ਸੀ ਲੱਤ 'ਤੇ। ਅਤੇ ਸਾਨੂੰ ਇਹ ਸੀ ਵੀ ਆਰਾਮ ਨਾਲ ਸੌਂ ਜਾਣਗੇ, ਕਿਉਂਕਿ ਕਈ ਦਿਨਾਂ ਤੋਂ ਬੇਆਰਾਮੀ ਹੋਈ ਸੀਗੀ, ਨਹੀਂ ਹਸਪੀਟਲ ਦੇ ਵਿੱਚ ਨੀਂਦ ਆਉਂਦੀ ਹੈਗੀ ਹੈ ਨਾ। ਤਾਂ ਕਰਕੇ ਕੱਲ੍ਹ ਸ਼ਾਮ ਨੂੰ ਹੀ ਨਵਾਤਾ ਸੀਗਾ ਆਪਾਂ ਨੇ ਉਹਨਾਂ ਨੂੰ। ਅਤੇ ਅੱਜ ਆਪਾਂ ਜੋ ਵੀ ਸੀ ਫੱਟੀ ਵਗੈਰਾ, ਵਾਸ਼ਰੂਮ ਸਾਰਾ ਸਾਫ਼ ਕਰਤਾ ਸੀਗਾ। ਅਤੇ ਕਿਉਂਕਿ ਹੁਣ ਆਪਾਂ ਨੂੰ ਸਫਾਈ ਵੀ ਰੱਖਣੀ ਜ਼ਰੂਰੀ ਆ ਹੈ ਨਾ ਜੀ, ਮੱਖੀ ਮੱਛਰ ਇੱਦਾਂ ਆਲਾ ਦੁਆਲਾ ਜਿਹੜਾ ਸਾਫ਼ ਰੱਖਣਾ ਪਊਗਾ, ਇਹ ਚੀਜ਼ਾਂ ਦਾ ਹੀ ਆਪਾਂ ਨੂੰ ਜਿਹੜਾ ਜ਼ਿਆਦਾ ਧਿਆਨ ਰੱਖਣਾ ਪਊਗਾ ਹੈ ਨਾ। ਟਾਈਮ ਤੋਂ ਉਹਨਾਂ ਨੂੰ ਦਵਾਈ ਦੇਣੀ, ਖਾਣਾ ਪੀਣਾ। ਵੈਸੇ ਖਾਣਾ ਪੀਣਾ ਉਹਨਾਂ ਦਾ ਕਲੇਰ ਸਾਹਿਬ ਦਾ ਕੁਛ ਵੀ ਬੰਦ ਨਹੀਂ ਕੀਤਾ। ਡਾਕਟਰ ਸਾਹਿਬ ਕਹਿੰਦੇ ਵੀ ਜੋ ਮਰਜ਼ੀ ਦਿਓ, ਜੋ ਇਹਨਾਂ ਨੂੰ ਚੰਗਾ ਲੱਗਦਾ ਖਾਂਦੇ ਨੇ। ਮਤਲਬ ਕਿ ਚਨੇ ਵਗੈਰਾ ਹੋ ਗਏ, ਜਿਵੇਂ ਕਾਲੇ ਚਨੇ ਹੋ ਗਏ ਹੈ ਨਾ, ਦੁੱਧ, ਦਹੀਂ ਹੋ ਗਿਆ, ਇੱਦਾਂ ਕੁਛ ਵੀ ਕਹਿੰਦੇ ਵੀ ਤੁਸੀਂ ਦੇ ਸਕਦੇ ਹੋਗੇ। ਮਤਲਬ ਕਿ ਖੁਰਾਕ ਦਾ ਜ਼ੋਰ ਰੱਖਣਾ ਪਊਗਾ ਹੈ ਨਾ। ਅਤੇ ਕਿਉਂਕਿ ਲੱਤ ਦਾ ਕੰਮ ਆ ਜੀ, ਪਹਿਲਾਂ ਚਲੋ ਸਕਰੂ ਵੀ ਪਏ ਹੋਏ ਸੀ, ਉਹਨਾਂ ਦਾ ਇੱਕ ਸਹਾਰਾ ਵੀ ਹੁੰਦਾ, ਜਿਵੇਂ ਕਿ ਇਹਨਾਂ ਦੀ ਹੱਡੀ ਬਹੁਤ ਪਹਿਲਾਂ ਭੈੜੀ ਟੁੱਟੀ ਹੋਈ ਹੈਗੀ, ਪਰ ਹੁਣ ਤਾਂ ਚਲੋ ਉੱਦਾਂ ਦੀ ਕੋਈ ਪ੍ਰੋਬਲਮ ਨਹੀਂ, ਸਭ ਠੀਕ ਆ। ਪਰ ਸਕਰੂ ਨਿਕਲਣ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਆ, ਆਪਰੇਸ਼ਨ ਦੇ ਵਿੱਚ ਲੱਗਿਆ ਜਿਹੜੇ 2.5 ਘੰਟੇ, ਕਿਉਂਕਿ ਇਹ ਅੱਧੇ ਘੰਟੇ ਦਾ ਆਪਰੇਸ਼ਨ ਸੀ, ਜਿਵੇਂ ਕਿ ਮੈਂ ਕੱਲ੍ਹ ਵੀ ਦੱਸਿਆ ਸੀਗਾ, ਪਰ ਲੱਗ ਗਏ ਸੀਗੇ 2.5 ਘੰਟੇ।
ਇਨਵਰਟਰ ਦੀ ਤਾਰਾਂ ਤੂਰਾਂ ਤੋਂ ਤਾਂ ਹੋਰ ਖਤਰੇ ਦਾ ਘਰ ਆ। ਮੈਂ ਚੱਕ ਕੇ ਮਾਰੀ ਸੀ ਨਾ ਇਨਵਰਟਰ ਨੇ, ਮੈਂ ਤਾਂ ਉਦੋਂ ਮੁੜ ਕੇ ਕਦੇ ਪਲੱਗ 'ਚ ਤਾਰ ਨਹੀਂ ਪਾਈ, ਜਿਹੜੀ ਤਾਰ ਹੁੰਦੀ ਆ ਮੈਂ ਨਹੀਂ ਪਾਈ। ਇਹ ਤਾਂ ਸੂਹ ਹੋਊਗਾ ਮੈਂ ਪਾ ਲੂੰ ਤਾਰ, ਨਹੀਂ ਮੈਂ ਨਹੀਂ ਪਾਉਂਦੀ। ਆਹ ਪਲੱਗ 'ਚ ਪਾ ਲੂੰ ਸੂਹ, ਨਹੀਂ ਮੈਂ ਹੱਥ ਲਾਉਂਦੀ ਹੈਗੀ।
ਆਹ ਕੀ ਹੁੰਦਾ ਜੀ।
ਆ ਗਈ ਆ ਗਈ ਆ ਗਈ ਆ ਗਈ ਆ ਗਈ, ਚੱਲ ਸ਼ੁਕਰ।
ਲਓ ਜੀ, ਇੱਥੇ ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ, ਦੇਖਿਆ ਨਹੀਂ। ਤੇ ਘਰ ਦੇ ਕੰਮ ਸੀਗੇ ਜਿਹੜੇ ਖਤਮ ਹੋ ਗਏ ਸੀ। ਜਮੀਲਾ ਪੋਚਾ ਲਾ ਕੇ ਚਲੀ ਗਈ ਸੀ, ਝਾੜੂ ਪੋਚਾ ਕਰਕੇ ਆਪਣਾ ਕੱਪੜੇ ਧੋਣੇ ਸੀ। ਪਰ ਅੱਜ ਮੀਂਹ ਪਈ ਜਾਂਦਾ ਜੀ ਬਾਹਰ ਹੈ ਨਾ, ਇਸ ਟਾਈਮ ਵੀ ਬਹੁਤ ਮੀਂਹ ਆਇਆ ਹੋਇਆ ਸੀ, ਪਰ ਜ਼ਿਆਦਾ ਤੇਜ਼ ਨਹੀਂ ਕਹਿ ਸਕਦੀ, ਪਰ ਹੈਗਾ ਸੀ ਮੀਂਹ। ਤੇ ਉਸ ਤੋਂ ਬਾਅਦ ਕਲੇਰ ਸਾਹਿਬ ਲਈ ਮੈਂ ਬਣਾ ਕੇ ਲੈ ਕੇ ਆਈ ਸੀ ਖਿਚੜੀ, ਇਕੱਲਾ ਨਮਕੀਨ ਪਾ ਕੇ, ਕਿਉਂਕਿ ਮੈਨੂੰ ਇਹ ਸੀ ਵੀ ਇੱਕ ਦੋ ਟਾਈਮ ਚਲੋ ਹੈਵੀ ਹੋ ਜਾਂਦਾ, ਫਿਰ ਹੁਣ ਦੁਪਹਿਰੇ ਟਾਈਮ ਇਹਨਾਂ ਨੂੰ ਆਪਾਂ ਚਨੇ ਦੇਵਾਂਗੇ, ਬਲੈਕ ਚਨੇ ਜਿਹੜੇ ਕਾਲੇ ਚਨੇ ਹੁੰਦੇ ਨੇ ਉਬਾਲ ਕੇ ਹੈ ਨਾ, ਵੀ ਸ਼ਾਮ ਨੂੰ ਫਿਰ ਥੋੜ੍ਹਾ ਦੇਖ ਲਾਂਗੇ ਹਲਕਾ ਫੁਲਕਾ ਵੀ ਇਸ ਤਰ੍ਹਾਂ ਥੋੜ੍ਹਾ ਜਿਹਾ, ਹਜੇ ਵੀ ਥੋੜ੍ਹੇ ਦਿਨ ਆਪਾਂ ਇਸ ਤਰ੍ਹਾਂ ਧਿਆਨ ਰੱਖਣਾ ਪਊ ਪੂਰਾ ਹੈ ਨਾ ਆਪਾਂ ਨੂੰ। ਤੇ ਇੱਥੇ ਉਹੀ ਖਿਚੜੀ ਸੀਗੀ, ਬਸ ਥੋੜ੍ਹਾ ਜਿਹਾ ਦੇਸੀ ਘੀ ਪਾ ਕੇ ਨਮਕ ਪਾ ਕੇ ਆਪਾਂ ਵਧੀਆ ਖਿਚੜੀ ਨੂੰ ਪੂਰਾ ਮਤਲਬ ਕਿ ਇੱਕ ਗ੍ਰੇਵੀ ਟਾਈਪ ਜੀ ਬਣਾ ਕੇ ਦਿੱਤੀ ਸੀ, ਵੀ ਥੋੜ੍ਹਾ ਜਿਹਾ ਆਸਾਨੀ ਹੋ ਜਾਂਦੀ ਹੈ ਖਾਣ ਪੀਣ ਦੇ ਵਿੱਚ ਹੈ ਨਾ, ਕਿਉਂਕਿ ਕਲੇਰ ਸਾਹਿਬ ਨੂੰ ਖਿਚੜੀ ਵਗੈਰਾ ਖਾਣ ਦੀ ਆਦਤ ਨਹੀਂ ਸੀ। ਪਰ ਚਲੋ ਇਹ ਹੈ ਵੀ ਹੁਣ ਮੈਂ ਕਿਹਾ ਇੱਕ ਟਾਈਮ ਤਾਂ ਤੁਸੀਂ ਹਲਕਾ ਫੁਲਕਾ ਖਾਇਆ ਕਰੋ ਹੈ ਨਾ।
ਲਓ ਜੀ, ਸਵੇਰ ਦੇ 8 ਵਜੇ ਦੀ ਬਾਰਿਸ਼ ਸ਼ੁਰੂ ਹੋਈ ਹੈ, 8 ਕੁ 8:30 ਹੀ ਸ਼ਾਇਦ ਸ਼ੁਰੂ ਹੋ, 8 ਕੁ ਦੀ ਵਜੇ ਹੋ ਗਈ ਸੀਗੀ ਸ਼ੁਰੂ, ਤੇ ਹੁਣ ਕਾਫੀ ਵਧੀਆ ਦੇਖੋ ਪੈ ਰਿਹਾ ਮੀਂਹ। ਇੱਥੇ ਆਪਾਂ ਪਲਾਂਟ ਜਿਹੜੇ ਬਾਹਰ ਕੱਢਦੇ, ਉਧਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ। ਆਪਾਂ ਟੱਬ ਸੀਗੇ ਜੋ ਵੀ, ਕਿਉਂਕਿ ਕਲੇਰ ਸਾਹਿਬ ਨੂੰ ਆਪਾਂ ਰਾਤ ਨਵਾਇਆ ਸੀ ਨਾ, ਟੱਬ ਬਾਥਰੂਮ ਵਗੈਰਾ ਮੈਂ ਸਾਫ਼ ਕਰ ਰਹੀ ਸੀ ਜੋ ਵੀ ਸੀਗਾ, ਵਾਸ਼ਰੂਮ ਦਾ ਮਤਲਬ ਕਿ ਟੱਬ ਵਗੈਰਾ, ਮੱਗ ਵਗੈਰਾ ਹਨਾ, ਜਾਂ ਆਪਣੇ ਹੋਰ ਸੀਗੇ ਕੀ ਕਹਿੰਦੇ ਉਹਨੂੰ, ਸਾਬਣ ਵਗੈਰਾ, ਬਰੱਸ਼ ਵਗੈਰਾ ਰੱਖਦੇ ਆ ਬੈਠਣ ਨਹਾਉਣ ਲਈ, ਸਟੂਲ ਸੀ ਜੋ ਵੀ ਸਾਰੇ ਸਾਫ਼ ਕਰਤੇ ਸੀਗੇ ਮੈਂ। ਪਰ ਹੁਣ ਰੱਖਣ ਦਾ ਟਾਈਮ ਨਹੀਂ ਕਿਉਂਕਿ ਮੀਂਹ ਬਹੁਤ ਜ਼ਿਆਦਾ ਹੈ। ਤੇ ਇੱਧਰ ਆਪਾਂ ਮੈਂ ਦਿਖਾਉਣੀ ਤੁਹਾਨੂੰ ਮੀਂਹ ਆ। ਵੈਸੇ ਤਾਂ ਜਿਹੜੀਆਂ ਕੁਰਸੀਆਂ ਸੀਗੀਆਂ ਉਹ ਵੀ ਧੋਤੀਆਂ ਸੀਗੀਆਂ, ਕਿਉਂਕਿ ਥੋੜ੍ਹੀ ਜਿਹੀ ਡਸਟ ਜਿਹੀ ਚੜੀ ਹੋਈ ਇਹਨਾਂ ਤੇ, ਮੈਂ ਕਿਹਾ ਵੀ ਫਿਰ ਉਹ ਹੋ ਜਾਊਗਾ, ਕੋਈ ਆ ਜਾਂਦਾ ਹਨਾ ਬੈਠ ਜਾਂਦਾ, ਪਰ ਬਾਰਿਸ਼ ਬਹੁਤ ਹੋ ਰਹੀ ਹੈ। ਚਲੋ ਠੰਡ ਹੋ ਜੂਗੀ, ਬਹੁਤ ਜ਼ਿਆਦਾ ਗਰਮੀ ਸੀਗੀ, ਇੰਨਾ ਬਟ ਸੀ, ਕਿੰਨੇ ਦਿਨ ਹਸਪੀਟਲ 'ਚ ਰਿਹਾ, ਇੰਨੀ ਗਰਮੀ ਦਾ ਸਾਹਮਣਾ ਕਰਨਾ ਪੈ ਗਿਆ। ਸਕਿਨ ਹਜੇ ਵੀ ਮੇਰੀ ਮੱਚੀ ਜਾਂਦੀ ਹੈ ਫੇਸ ਵਾਲੀ, ਬਹੁਤ ਜ਼ਿਆਦਾ ਤਕਲੀਫ ਹੋਈ ਹੈਗੀ। ਚਲੋ ਹੁਣ ਠੰਡ ਹੋ ਗਈ, ਚਲੋ ਠੀਕ ਆ, ਹੋ ਜੂ ਇਹਦੇ ਨਾਲ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਜੂਗਾ, ਕਿਉਂਕਿ ਬਹੁਤ ਜ਼ਿਆਦਾ ਅੱਗ ਪੈ ਰਹੀ ਸੀਗੀ, ਬਾਹਰ ਨਿਕਲਿਆ ਹੀ ਨਹੀਂ ਜਾਂਦਾ ਸੀਗਾ। ਤੇ ਇਹ ਵੀ ਵਧੀਆ ਹੋ ਜਾਣਗੇ ਵਿਚਾਰੇ ਪਲਾਂਟ ਵੀ ਝੂਮ ਰਹੇ ਨੇ ਵੈਸੇ ਅੱਜ। ਦਿਖਾਉਣੇ ਤੁਹਾਨੂੰ ਜ਼ੂਮ ਕਰਕੇ ਉੱਧਰੋਂ ਵੀ ਦੇਖੋ, ਜਮੀਲਾ ਨੇ ਪੋਚਾ ਤੇ ਪਾਇਆ ਧੋ ਕੇ।
ਸਾਫ ਸਫਾਈ ਸਾਰੀ ਹੈਗੀ। ਲਓ ਜੀ, ਇੱਥੇ ਹੁਣ ਆਪਾਂ ਜਿਹੜੀ ਖਿਚੜੀ ਵਗੈਰਾ ਸੀ ਕਲੇਰ ਸਾਹਿਬ ਨੇ ਖਾ ਲਈ ਸੀਗੀ ਤੇ ਇੱਥੇ ਉਹਨਾਂ ਦੀ ਹੁਣ ਮੈਡੀਸਨ ਜਾਣੀ ਕਿ ਦਵਾਈ ਜਿਹੜੀ ਦਿੱਤੀ ਹੋਈ ਉਹਦਾ ਹੋ ਗਿਆ ਸੀਗਾ ਟਾਈਮ। ਤੇ ਇੱਥੇ ਨਾ ਮੈਂ ਘੜਾ ਮੰਗਵਾ ਲਿਆ ਸੀ ਕੱਲ ਸ਼ਾਮ ਨੂੰ ਆ ਕੇ, ਕਿਉਂਕਿ ਕੱਲ ਬੁੱਧਵਾਰ ਸੀਗਾ, ਮੈਨੂੰ ਇਹ ਸੀ ਵੀ ਬੁੱਧਵਾਰ ਨੂੰ ਹੀ ਘੜਾ ਆਪਾਂ ਮੰਗਵਾ ਲੈਂਦੇ ਹਾਂ। ਵੀਡੀਓ ਜਿਹੜੇ ਲਾਈਵ ਹੀ ਆ ਰਹੇ ਨੇ ਜ਼ਿਆਦਾ, ਮਤਲਬ ਕਿ ਤੁਹਾਡੇ ਕੋਲ ਤਾਜ਼ੀ ਤਾਜ਼ੀ ਆ ਰਹੇ ਨੇਗੇ ਹੈ ਨਾ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ ਜੀ ਕੰਮਾਂ ਕਾਰਾਂ ਦੇ ਵਿੱਚ ਜ਼ਿਆਦਾ ਪਹਿਲਾਂ ਮੇਰੇ ਤੋਂ ਵੀਡੀਓ ਬਣੀ ਨਹੀਂ ਹੈਗੀ, ਬਿਜੀ ਸੀਗੀ। ਤੇ ਆਪਾਂ ਘੜਾ ਮੰਗਵਾ ਲਿਆ, ਛੋਟਾ ਹੀ ਮੰਗਵਾਇਆ ਸੀ ਤੇ ਅੰਦਰ ਹੀ ਰੱਖ ਲਿਆ ਏਸੀ ਵਾਲੇ ਰੂਮ 'ਚ, ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਸੀਗੀ, ਪਾਣੀ ਨਹੀਂ ਇਹਦੇ ਵਿੱਚ ਠੰਡਾ ਰਹਿੰਦਾ ਹੈਗਾ। ਫਿਰ ਮੈਂ ਰੂਮ 'ਚ ਹੀ ਰੱਖ ਲਿਆ ਸੀ, ਮੈਂ ਕਿਹਾ ਵੀ ਐਂ ਐਂ ਕੁਛ ਨਹੀਂ ਹੁੰਦਾ ਹੈਗਾ ਵੀ ਆਪਾਂ ਰੂਮ ਦੇ ਵਿੱਚ ਰੱਖ ਲੈਂਦੇ ਹਾਂ, ਕਿਉਂਕਿ ਸਭ ਤੋਂ ਵਧੀਆ ਜੀ ਇਹ ਪਾਣੀ ਜਿਹੜਾ ਪੀਤਾ ਜਾਵੇ ਹੈ ਨਾ ਫਰਿੱਜ ਦੇ ਪਾਣੀ ਨਾਲੋਂ। ਮੈਨੂੰ ਇਹ ਸੀ ਵੀ ਕਲੇਰ ਸਾਹਿਬ ਨੂੰ ਵੀ ਆਪਾਂ ਕੋਸ਼ਿਸ਼ ਕਰੀਏ ਸਾਰੇ ਅਸੀਂ ਘਰ ਦੇ ਮੈਂਬਰ ਵੀ ਇਹੀ ਪਾਣੀ ਪੀਏ ਘੜੇ ਵਾਲਾ, ਚਲੋ ਕੋਈ ਤਾਂ ਤੱਤ ਆਪਾਂ ਨੂੰ ਮਿਲਣਗੇ, ਮਿੱਟੀ ਵਾਲੇ ਮਿਲ ਜਾਣਗੇ ਹੈ ਨਾ, ਕਿਉਂਕਿ ਫਿਲਟਰ ਆ ਜਿਹੜਾ ਉਹ ਸਾਰੇ ਤੱਤ ਖਤਮ ਕਰ ਦਿੰਦਾ। ਜਿਹੜੇ ਹੁਣ ਬੱਚਿਆਂ ਨੂੰ ਮਿਲਣ ਵਾਲੇ ਤੱਤ ਨੇ ਉਹ ਵੀ ਖਤਮ ਨੇ ਜੀ ਉਹਨਾਂ ਵਿੱਚੋਂ ਹੈ ਨਾ, ਜਿਹੜੇ ਮਿਲਣੇ ਸੀ ਬੱਚਿਆਂ ਨੂੰ ਉਹ ਵੀ ਖਤਮ ਨੇ। ਇੱਥੇ ਕਲੇਰ ਸਾਹਿਬ ਨੂੰ ਥੋੜ੍ਹਾ ਜਿਹਾ ਐਵੇਂ ਸੀਗਾ ਵੀ ਮੈਨੂੰ ਬੁਖਾਰ ਚੜ੍ਹਿਆ ਹੋਇਆ, ਪਰ ਠੀਕ ਸੀਗੇ ਉਹ, ਉਹਨਾਂ ਨੂੰ ਲੱਗਦਾ ਸੀ ਵੀ ਮੈਨੂੰ ਬੁਖਾਰ ਆ, ਉਹ ਕਹਿੰਦੇ ਮੈਨੂੰ ਵੀ ਇਹ ਲੱਗਦਾ ਵੀ ਮੇਰਾ ਮੱਥਾ ਗਰਮ ਹੈ। ਮੈਂ ਕਿਹਾ ਨਹੀਂ ਵੀ ਗਰਮ ਨਹੀਂ, ਠੀਕ ਹੋ ਤੁਸੀਂ। ਹੋ ਜਾਂਦਾ ਜੀ ਪਿਆਂ ਨੂੰ ਤਾਂ ਫਿਰ ਥੋੜ੍ਹਾ ਜਿਹਾ ਭੱਖ ਜਿਹੀ ਹੋ ਹੀ ਜਾਂਦੀ ਹੈ ਨਾ। ਦੇਖੋ ਇਹ ਵਾਲਾ ਆਪਾਂ ਘੜਾ ਮੰਗਾ ਕੇ ਇੱਥੇ ਹੀ ਅੰਦਰ ਭਰ ਕੇ, ਆਹ ਜਿਹੜਾ ਸਟੂਲ ਸੀ ਇਹ ਵਧੀਆ ਕੰਮ ਆ ਗਿਆ, ਇਹਦਾ ਉੱਪਰਲਾ ਢੱਕਣ ਸੀ ਜਿਹੜਾ ਲਾ ਕੇ ਇਹਦੇ ਉੱਪਰ ਮੈਂ ਘੜਾ ਰੱਖਤਾ, ਕਿਉਂਕਿ ਹੁਣ ਇੱਥੇ ਆਪਾਂ ਨੂੰ ਛਿਪਕਲੀ ਵਗੈਰਾ ਦਾ ਵੀ ਡਰ ਨਹੀਂ ਰਹੂ, ਕਿਉਂਕਿ ਬਹੁਤ ਜ਼ਿਆਦਾ ਛਿਪਕਲੀਆਂ ਨੇ ਸਾਡੇ ਤਾਂ ਘਰ। ਉਸ ਤੋਂ ਬਾਅਦ ਇੱਥੇ ਅੱਜ ਮੈਂ ਜਿਹੜੀਆਂ ਇਹ ਧੋਤੀਆਂ ਸੀਗੀਆਂ ਕੁਰਸੀਆਂ, ਇਹਨਾਂ ਨੂੰ ਸਾਫ਼ ਕਰਨ ਲੱਗੀ ਸੀ। ਦੇਖੋ ਇਹ ਥੋੜ੍ਹੀ ਜਿਹੀ ਡਸਟ ਤਾਂ ਹੋ ਹੀ ਜਾਂਦੀ ਹੈ ਹਨਾ, ਹੁਣ ਹਨੇਰੀਆਂ ਵੀ 2 ਦਿਨ ਚੱਲੀਆਂ ਨੇਗੀਆਂ। ਮੈਂ ਕਿਹਾ ਵੀ ਫਿਰ ਹੁਣ ਦੇਖੋ ਪਤਾ ਸਤਾ ਲੈਣ ਆਉਂਦੇ ਨੇ ਕਲੇਰ ਸਾਹਿਬ ਦਾ, ਵੀ ਆਪਾਂ ਹਨਾ ਸਾਫ਼ ਕਰਕੇ ਪਹਿਲਾਂ ਹੀ ਰੱਖ ਲਵਾਂ, ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਰੱਖੀਆਂ ਸੀ ਵੈਸੇ ਤਾਂ ਬਾਹਰ, ਪਰ ਹੁਣ ਮੀਂਹ ਨਹੀਂ ਹਟ ਰਿਹਾ ਸੀ, ਮੈਂ ਕਿਹਾ ਚਲੋ ਸਾਫ਼ ਕਰਕੇ ਇਸ ਤਰ੍ਹਾਂ ਪੱਖਾ ਚਲਾਤਾ ਸੀਗਾ ਵੀ ਸੁੱਕ ਜਾਣਗੀਆਂ।
ਲਓ ਜੀ, ਹੁਣ ਬਣਾਉਣੇ ਚਾਹ। ਪਹਿਲਾਂ ਚਾਹ ਪੀ ਕੇ ਫਿਰ ਉਸ ਤੋਂ ਬਾਅਦ ਚਣੇ ਨੇ ਜਿਹੜੇ ਉਹ ਉਬਲਣੇ ਰੱਖੂੰਗੀ। ਤੇ ਥੋੜੀ ਜਿਹੀ ਖਿਚੜੀ ਬਚ ਗਈ ਸੀ, ਪਿੰਦਰ ਨੂੰ ਦੇਣੀ ਆਪਾਂ ਖਾਣ ਨੂੰ, ਪਿੰਦਰ ਖਾ ਲੂਗਾ। ਉਸ ਤੋਂ ਬਾਅਦ ਇਸ ਵਿੱਚ ਮੈਂ ਚਣੇ ਰੱਖ ਦੂੰਗੀ ਉਬਲਣ ਲਈ, ਬਲੈਕ ਚਣੇ। ਕਾਲੇ ਚਣੇ। ਮੀਂਹ ਸਵੇਰ ਦਾ ਪਈ ਜਾਂਦਾ, ਪਰ ਮੌਸਮ ਠੰਡਾ ਨਹੀਂ ਹੋਇਆ ਹੈਗਾ। ਹੁਣ ਫੇਰ ਬੱਟ ਹੋਇਆ ਪਿਆ ਪੂਰਾ, ਕਿਉਂਕਿ ਕਿਸੇ ਟਾਈਮ ਵੀ ਦੁਬਾਰਾ ਜਿਹੜਾ ਮੀਂਹ ਆ ਸਕਦਾ, ਆ ਜਾਂਦਾ ਹਟ ਜਾਂਦਾ, ਐਵੇਂ ਜੇ ਹੋਇਆ ਪਿਆ।
ਅੱਜ ਕਿੰਨੇ ਦਿਨਾਂ ਬਾਅਦ ਚਾਹ ਬਣੂਗੀ ਬਲੌਗ ਵਿੱਚ। ਜਿੱਧਰ ਆਪਾਂ ਜਿਹੜੇ ਕਾਲੇ ਚਣੇ ਸੀਗੇ ਉਹ ਭਿਉਂਤੇ ਸੀਗੇ, ਇਹਨਾਂ ਨੂੰ ਹੁਣ ਆਪਾਂ ਉਬਾਲਣ ਦੇ ਲਈ ਰੱਖਾਂਗੇ। ਲਓ ਜੀ, ਉਸ ਤੋਂ ਬਾਅਦ ਜੋ ਵੀ ਬਰਤਨ ਹੋਏ ਸੀ, ਜਿਵੇਂ ਕਿ ਕੁੱਕਰ ਸੀਗਾ ਖਿਚੜੀ ਵਾਲਾ, ਇਹ ਵਿਹਲਾ ਕੀਤਾ ਸੀ। ਇੱਕ ਦੋ ਬਰਤਨ ਹੋਰ ਸੀਗੇ, ਉਹ ਸਾਫ਼ ਕਰਨ ਲੱਗ ਗਈ ਸੀ। ਮੈਨੂੰ ਇਹ ਹੁੰਦਾ ਵੀ ਜਿਹੜੇ ਵੀ ਕੰਮ ਨੇ ਹੁਣ ਮੈਨੂੰ ਨਾਲ ਦੀ ਨਾਲ ਕਰਨੇ ਪਿਆ ਕਰਨਗੇ, ਕਿਉਂਕਿ ਹੁਣ ਕਲੇਰ ਸਾਹਿਬ ਦਾ ਪਤਾ ਵੀ ਲੈਣ ਆਉਣਗੇ ਹੈ ਨਾ ਪਿੰਡ ਦੇ ਵਿੱਚੋਂ ਵੀ, ਅਤੇ ਬਾਕੀ ਰਿਸ਼ਤੇਦਾਰ ਵੀ ਦੇਖੋ ਆਉਂਦੇ ਆ। ਵੈਸੇ ਤਾਂ ਮੈਨੂੰ ਇਹ ਹੈ ਵੀ ਚਲੋ ਫੋਨ 'ਤੇ ਪਤਾ ਲੈ ਲੈਣ ਹੈ ਨਾ, ਪਰ ਚਲੋ ਚਲੋ ਜਿਨ੍ਹਾਂ ਨੇ ਆਉਣਾ ਹੋਇਆ ਆ ਵੀ ਜਾਣਗੇ। ਅਤੇ ਬਾਕੀ ਇੱਥੇ ਫਿਰ ਇਹੀ ਹੁੰਦਾ ਵੀ ਬਸ ਕੰਮ ਕੋਈ ਵੀ ਪੈਂਡਿੰਗ ਨਾ ਛੱਡਾਂ, ਜਿਹੜੇ ਕੰਮ ਕਰਨ ਵਾਲੇ ਨੇ ਉਹ ਨਾਲ ਦੀ ਨਾਲ ਆਪਣੇ ਸਮੇਟ ਲਵਾਂ ਹੈ ਨਾ। ਵੀ ਫਿਰ ਮੈਨੂੰ ਵੀ ਜਿਹੜਾ ਕੋਈ ਵੀ ਭੈਣ ਭਾਈ ਆਉਂਦਾ ਹੈ ਨਾ, ਉਹਦੇ ਕੋਲ ਵੀ ਬੈਠਣਾ ਪੈਂਦਾ ਹੈ, ਚਾਹ ਪਾਣੀ ਵੀ ਬਣਾਉਣਾ ਪਊਗਾ ਹੈ ਨਾ। ਵੀ ਫਿਰ ਹੁਣ ਥੋੜ੍ਹਾ ਜਿਹਾ ਜ਼ਿਆਦਾ ਥੋੜ੍ਹੀ ਬਿਜ਼ੀ ਲਾਈਫ ਆ, ਵੀ ਆਪਣੇ ਕੰਮ ਮੈਂ ਜਲਦੀ ਸਮੇਟਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈਗੀ, ਵੀ ਟਾਈਮ ਸਿਰ ਹੋ ਜਾਣ। ਖਾਣਾ ਵੀ ਕਲੇਰ ਸਾਹਿਬ ਨੂੰ ਤਾਂ ਫਿਰ ਦੇਖੋ ਆਪਣੇ ਮੇਰੇ ਕੰਮ ਬੇਸ਼ੱਕ ਰਹਿ ਜਾਣ, ਪਰ ਜਿਹੜੇ ਕਲੇਰ ਸਾਹਿਬ ਦੀ ਸੰਭਾਈ ਉਹ ਮੈਨੂੰ ਪ੍ਰੋਪਰ ਕਰਨੀ ਪਊਗੀ। ਇਹਨਾਂ ਨੂੰ ਖਾਣਾ ਪੀਣਾ ਟਾਈਮ 'ਤੇ, ਇਹਨਾਂ ਨੂੰ ਦਵਾਈ ਟਾਈਮ 'ਤੇ, ਬਿਠਾਉਣਾ ਬਿਠਾਉਣਾ ਸਾਰਾ ਹੀ ਕੰਮ, ਜਾਣੀ ਕਿ ਤੁਹਾਨੂੰ ਪਤਾ ਹੀ ਹੈ ਜੀ ਜਦੋਂ ਘਰ ਦੇ ਵਿੱਚ ਇਸ ਤਰ੍ਹਾਂ ਕੋਈ ਪੇਸ਼ੈਂਟ ਹੁੰਦਾ ਹੈ ਨਾ, ਅਤੇ ਕਰਨਾ ਵੀ ਚਾਹੀਦਾ ਦੇਖੋ ਹੈ ਨਾ। ਕੋਈ ਵੀ ਕਿਸੇ ਦਾ ਮਨ ਨਹੀਂ ਕਰਦਾ ਵੀ ਇਸ ਤਰ੍ਹਾਂ ਮੰਜੇ 'ਤੇ ਬੈਠਾ, ਉਹਨੂੰ ਮਨ ਦੇ ਨਾਲ ਸਦਭਾਵਨਾ ਦੇ ਨਾਲ ਉਹਦੀ ਸੇਵਾ ਕਰਨੀ ਚਾਹੀਦੀ ਹੈ, ਚਾਹੇ ਆਪਣਾ ਪਤੀ ਆ, ਚਾਹੇ ਆਪਣਾ ਸੱਸ ਸਹੁਰਾ, ਚਾਹੇ ਆਪਣੀ ਕੋਈ ਨਣਦ ਆ, ਚਾਹੇ ਆਪਣਾ ਕੋਈ ਦਿਓਰ ਜੇਠ ਆ ਜੀ ਹੈ ਨਾ। ਉਹਦੀ ਸੇਵਾ ਮੈਨੂੰ ਲੱਗਦਾ ਵੀ ਉਸੇ ਤਰ੍ਹਾਂ ਕਰਨੀ ਚਾਹੀਦੀ ਹੈ ਨਾ, ਇੱਕ ਸਦਭਾਵਨਾ ਅਤੇ ਮਨ ਦੇ ਸੱਚੇ ਮਨ ਦੇ ਨਾਲ, ਕਿਉਂਕਿ ਪਰਮਾਤਮਾ ਦਾ ਕੁਛ ਪਤਾ ਨਹੀਂ ਜੇ ਕਿਹਦੇ ਨਾਲ ਕਿਸ ਵੇਲੇ ਕੁਛ ਵੀ ਹੋ ਸਕਦਾ। ਇਸ ਤਰ੍ਹਾਂ ਮੈਂ ਕਰਕੇ ਕਹਿੰਦੀ ਹਾਂ ਵੀ ਸਾਰਿਆਂ ਨੂੰ ਨਾ ਜੋ ਵੀ ਕੋਈ ਇਸ ਤਰ੍ਹਾਂ ਮੰਜੇ 'ਤੇ ਬੈਠਦਾ ਉਹਦੀ ਸੇਵਾ ਜ਼ਰੂਰ ਜ਼ਰੂਰ ਸੱਚੇ ਮਨ ਨਾਲ ਕਰਨੀ ਚਾਹੀਦੀ ਹੈਗੀ ਹੈ ਨਾ, ਤਾਂ ਜੋ ਬੈਠਣ ਵਾਲੇ ਨੂੰ ਇਹ ਨਾ ਲੱਗੇ ਵੀ ਮੈਂ ਬੈਠ ਗਿਆ ਮੰਜੇ 'ਤੇ, ਹੁਣ ਮੈਨੂੰ ਬਹੁਤ ਔਖਾ ਹੋ ਗਿਆ ਹੈ ਨਾ। ਇਹ ਬਿਲਕੁਲ ਵੀ ਨਾ ਮਹਿਸੂਸ ਨਾ ਹੋਣ ਦਿਓ ਕਿਸੇ ਨੂੰ ਵੀ ਹੈ ਨਾ। ਆਪਣੇ ਕੰਮ ਨੇ ਜਿਹੜੇ ਉਹ ਬਾਅਦ ਦੇ ਵਿੱਚ ਹੋ ਜਾਣਗੇ, ਪਰ ਸਮਾਈ ਦੇ ਵਿੱਚ ਕੋਈ ਵੀ ਕਸਰ ਨਾ ਛੱਡੋ। ਬਸ ਮੰਜੇ 'ਤੇ ਬੈਠੇ ਬੰਦੇ ਨੂੰ ਇਹ ਨਾ ਲੱਗੇ ਵੀ ਮੈਂ ਹੁਣ ਬਹੁਤ ਔਖਾ ਹੋ ਗਿਆ, ਮੇਰੀ ਕੋਈ ਕੇਅਰ ਨਹੀਂ ਕਰਦਾ। ਉਹਦੇ ਕੋਲ ਬੈਠੋ, ਉਹਨੂੰ ਟਾਈਮ ਦਿਓ ਹੈ ਨਾ। ਇਹੀ ਹੁੰਦਾ ਜੀ, ਉਹ ਜਲਦੀ ਫਿਰ ਠੀਕ ਹੋ ਜਾਣਗੇ। ਦੇਖੋ ਹੁਣ ਤੁਸੀਂ ਕਲੇਰ ਸਾਹਿਬ ਵੀ ਜਲਦੀ ਠੀਕ ਹੋ ਜਾਣਗੇ, ਬਹੁਤ ਜਲਦੀ।
ਲਓ ਜੀ, ਇੱਥੇ ਦੁਪਹਿਰ ਦੀ ਚਾਹ ਪੀਣ ਤੋਂ ਬਾਅਦ ਫਿਰ ਕਲੇਰ ਸਾਹਿਬ ਨੂੰ ਮੈਂ ਬਿਠਾਤਾ ਸੀਗਾ ਇੱਥੇ ਕੁਰਸੀ 'ਤੇ। ਮੈਂ ਕਿਹਾ ਵੀ ਤੁਸੀਂ ਕੁਰਸੀ 'ਤੇ ਬੈਠ ਜਾਓ, ਕਿਉਂਕਿ ਉਹਨਾਂ ਦਾ ਵੀ ਹੁੰਦਾ ਮਨ ਵੀ ਥੋੜ੍ਹਾ ਟਾਈਮ ਬੈਠ ਜਾਣ। ਇੱਦਾਂ ਬੈਠਣ ਦੇ ਵਿੱਚ ਤਾਂ ਚਲੋ ਕੋਈ ਦਿੱਕਤ ਨਹੀਂ, ਬੈਠ ਸਕਦੇ ਨੇਗੇ ਉਹ। ਅਤੇ ਲੱਤ ਬਸ ਇਹ ਹੈ ਵੀ ਸਿੱਧੀ ਰੱਖਣੀ, ਲੱਤ ਨਹੀਂ ਆਪਾਂ ਮੋੜਨੀ ਉਹਨਾਂ ਦੀ, ਕਦੇ ਵੀ ਮੋੜਨ ਨਹੀਂ ਦੇਣੀ ਹੈਗੀ। ਅਤੇ ਬਾਕੀ ਬੈੱਡ ਇੱਥੇ ਫਿਰ ਬਿਠਾ ਕੇ ਨਾ ਕੁਰਸੀ 'ਤੇ ਫਿਰ ਮੈਂ ਬੈੱਡ ਸ਼ੀਟ ਚੇਂਜ ਕਰਤੀ ਸੀ। ਕਾਫੀ ਦਿਨ ਹੋ ਗਏ ਸੀਗੇ ਬੈੱਡ ਸ਼ੀਟ ਵਿਛਾਈ ਨੂੰ। ਮੈਂ ਕਿਹਾ ਵੀ ਇਹ ਵੀ ਚੇਂਜ ਕਰ ਦਿੰਦੇ, ਦੇਖੋ ਫਿਰ ਵਧੀਆ ਜਿਹਾ ਨਹੀਂ ਲੱਗਦਾ ਇਸ ਤਰ੍ਹਾਂ, ਹੈ ਨਾ। ਇਹ ਹੁੰਦਾ ਵੀ ਸਫਾਈ ਪੂਰੀ ਜਿਹੜੀ ਪ੍ਰੋਪਰ ਰੱਖਣੀ ਚਾਹੀਦੀ ਹੈਗੀ, ਹੈ ਨਾ, ਤਾਂ ਕਿ ਦੇਖੋ ਭੈਣ ਭਰਾ ਵੀ ਆਉਣਗੇ ਪਤਾ ਸਤਾ ਲੈਣ। ਬਾਕੀ ਦੇਖੋ ਕੋਈ ਵੀ ਮਰੀਜ਼ ਹੁੰਦਾ ਇਸ ਤਰ੍ਹਾਂ ਘਰੇ, ਫਿਰ ਸਫਾਈ ਜਿਹੜੀ ਆਪਾਂ ਨੂੰ ਵੱਧ ਰੱਖਣੀ ਪੈਂਦੀ ਹੈ ਨਾ। ਬੇਸ਼ੱਕ ਮੈਂ ਰੱਖਦੀ ਹਾਂ ਸਫਾਈ, ਪਰ ਹੁਣ ਉਸ ਤੋਂ ਵੀ ਜ਼ਿਆਦਾ ਸਫਾਈ ਰੱਖਣ ਦੀ ਲੋੜ ਹੈਗੀ। ਉਸ ਤੋਂ ਬਾਅਦ ਜਿਹੜੀ ਨਿਊ ਬੈੱਡ ਸ਼ੀਟ ਸੀ, ਮੈਂ ਮੀਸ਼ੋ ਤੋਂ ਮੰਗਵਾਈਆਂ ਸੀ ਦੋ, ਉਹਨਾਂ ਵਿੱਚੋਂ ਇੱਕ ਬੈੱਡ ਸ਼ੀਟ ਮੈਂ ਵਿਛਾਤੀ ਸੀਗੀ। ਇੱਕ ਤਾਂ ਦੇਖੋ ਵਾਈਟ ਕਲਰ ਦੀ ਸੀ, ਇਹ ਥੋੜ੍ਹੀ ਜਿਹੀ ਹੈਗੀ ਸੀ ਆਫ ਵਾਈਟ ਜੀ, ਇਹ ਵਿਛਾਤੀ ਸੀਗੀ। ਮੈਂ ਕਿਹਾ ਵੀ ਚਲੋ ਨਿਊ ਵਿਛਾ ਦਿੰਦੇ ਹਾਂ ਵੀ ਫਿਰ ਤੁਸੀਂ ਬੈਠ ਜਾਓ। ਪਰ ਕਲੇਰ ਸਾਹਿਬ ਕਹਿੰਦੇ ਨਹੀਂ, ਹਜੇ ਨਹੀਂ ਬੈਠਣਾ, ਵੀ ਥੋੜ੍ਹਾ ਦੇਰ ਮਤਲਬ ਕਿ ਹਜੇ ਬੈੱਡ 'ਤੇ ਨਹੀਂ ਬੈਠਣਾ, ਵੀ ਇੱਥੇ ਚੇਅਰ 'ਤੇ ਹੀ ਬੈਠੂੰਗਾ ਮੈਂ, ਵੀ ਮੈਂ ਠੀਕ ਹੈ ਇੱਥੇ। ਮੈਂ ਕਿਹਾ ਚਲੋ ਕੋਈ ਨਾ, ਬੈਠ ਜਾਓ। ਹੁਣ ਬਸ ਆਪਾਂ ਦੁਪਹਿਰੇ ਟਾਈਮ ਇਹਨਾਂ ਨੂੰ ਦੇਵਾਂਗੇ ਚਨੇ। ਦੁਪਹਿਰੇ ਟਾਈਮ ਦਿਆ ਕਰੂੰਗੀ ਚਨੇ, ਜਿਹੜੇ ਕਾਲੇ ਚਨੇ ਹੁੰਦੇ ਨੇ, ਕਿਉਂਕਿ ਉਹ ਬਹੁਤ ਜਿਹੜੇ ਇਸ ਤਰ੍ਹਾਂ ਹੱਡੀ ਲਈ ਬਹੁਤ ਵਧੀਆ ਹੁੰਦੇ ਨੇਗੇ, ਜਿਹੜੇ ਕਾਲੇ ਚਨੇ ਹੁੰਦੇ ਨੇਗੇ ਉਹ, ਮਤਲਬ ਕਿ ਇਹ ਹੈ ਵੀ
ਲੋ ਜੀ, ਬੈੱਡ ਸ਼ੀਟ ਵਗੈਰਾ ਚੇਂਜ ਕਰਤੀ, ਸਾਰੇ ਕੰਮ ਆਪਾਂ ਕਰਤੇ, ਹੁਣ ਸਬਜ਼ੀ ਵੀ ਬਣਾਉਂਗੀ। ਉਸ ਤੋਂ ਪਹਿਲਾਂ ਹੁਣ ਟਾਈਮ ਜਿਹੜਾ ਇੱਥੇ ਕਿੰਨਾ ਹੋ ਗਿਆ, ਇੱਕ ਮਿੰਟ ਜੀ, ਟਾਈਮ ਨਹੀਂ ਪਤਾ ਲੱਗ ਰਿਹਾ, 3:45 ਦਾ ਟਾਈਮ ਹੋ ਗਿਆ। ਊਂ ਤਾਂ ਆਪਾਂ 3 ਕੁ ਵਜੇ ਜੇ ਚਣੇ ਕਲੇਰ ਸਾਹਿਬ ਨੂੰ ਦੇ ਦਿੰਦੇ ਹਨਾ ਤਾਂ ਠੀਕ ਸੀ, ਕਿਉਂਕਿ ਇਹ ਥੋੜੇ ਹੈਵੀ ਹੁੰਦੇ ਨੇ, ਹਾਜ਼ਮ ਘੱਟ ਆਉਂਦੇ ਨੇ। ਬੈਠੇ ਬੰਦੇ ਦੇ ਤਾਂ ਦੇਖੋ ਵੈਸੇ ਵੀ ਘੱਟ ਹੀ ਹਾਜ਼ਮ ਆਉਂਦੇ ਹੁੰਦੇ ਨੇ ਨਾ। ਪਰ ਚਲੋ ਕੋਈ ਗੱਲ ਨਹੀਂ, ਆਪਾਂ ਕੱਲ ਤੋਂ 3, 3:30 ਦਾ ਟਾਈਮ ਰੱਖ ਲਵਾਂਗੇ। ਅੱਜ ਆਪਾਂ 3:45 ਜਿਹੜਾ ਹੁਣ ਚਣੇ ਕਲੇਰ ਸਾਹਿਬ ਨੂੰ ਦਿੰਨੇ ਆ। ਚਣੇ ਉਬਾਲ ਲਏ ਸੀ, ਇਹਦੇ ਵਿੱਚ ਜਿਵੇਂ ਕਈ ਵਾਰ ਇਦਾਂ ਨਹੀਂ ਵਧੀਆ ਲੱਗਦੇ ਤਾਂ ਇਹਦੇ ਵਿੱਚ ਮੈਂ ਹੁਣ ਜਿਵੇਂ ਪਿਆਜ਼ ਕੱਟ ਦੂੰ, ਨਿੰਬੂ ਵਗੈਰਾ ਐਡ ਕਰ ਦੂੰਗੀ, ਹੈ ਨਾ, ਇਸ ਤਰ੍ਹਾਂ। ਬਾਕੀ ਹੁਣ ਪਨੀਰ ਬਣਾ ਕੇ ਦੇ ਦੂੰਗੀ ਸ਼ਾਮ ਨੂੰ। ਇਸ ਤਰ੍ਹਾਂ ਇਹਨਾਂ ਨੂੰ ਹੁਣ ਪੂਰੀ ਯਾਨੀ ਕਿ ਖੁਰਾਕ ਦੀ ਲੋੜ ਹੈ ਜੀ, ਕਿਉਂਕਿ ਹੁਣ ਫੇਰ ਹੀ ਚੱਲਦੇ ਹੋਣਗੇ। ਚਲੋ ਜੀ, ਦੇਖਦੇ ਆਪਾਂ ਚਨੇ ਉਬਲ ਗਏ। ਤੇ ਬਾਕੀ ਜਿਹੜਾ ਜੇ ਕਿਸੇ ਹੋਰ ਦੇ ਵੀ ਇਸ ਤਰ੍ਹਾਂ ਸਕਰੂ ਪਾਏ ਹੋਏ ਨੇ, ਦੇਖੋ ਹਨਾ, ਕਾਫੀ ਦੇ ਨੇ, ਐਕਸੀਡੈਂਟ ਵਗੈਰਾ ਦੇਖੋ ਹੁੰਦੇ ਹੀ ਰਹਿੰਦੇ ਨੇ। ਸਾਡੇ ਇੱਥੇ ਵੀ ਕਾਫੀ ਜਣਿਆਂ ਦੇ ਕਿਸੇ ਦੇ ਰੋਡ ਆ, ਸੌਰੀ ਰਾਡ ਪਾਈ ਹੋਈ ਆ, ਕਿਸੇ ਦੇ ਸਕਰੂ ਨੇ, ਕਿਸੇ ਦੇ ਪਲੇਟਾਂ ਨੇ, ਕੁਝ ਵੀ ਆ ਨਾ। ਪਰ ਜਿਹੜੇ ਸਕਰੂ ਨੇਗੇ ਇਹ ਜਦੋਂ ਆਪਾਂ ਕਢਵਾਉਣੇ ਆ, ਜਿਵੇਂ ਕਿ ਹੁਣ ਚਲੋ ਕਲੇਰ ਸਾਹਿਬ ਨੇ ਤਾਂ ਕਾਫੀ ਟਾਈਮ ਲਾਤਾ ਕਢਵਾਉਣ ਦੇ ਵਿੱਚ, ਇਹਨਾਂ ਨੇ ਤਾਂ ਹੁਣ ਦਸੰਬਰ ਦੇ ਵਿੱਚ ਇਹਨਾਂ ਦਾ ਅੱਗੇ ਜਾ ਕੇ 12 ਦਸੰਬਰ ਨੂੰ ਇਹਨਾਂ ਦਾ ਆਪਰੇਸ਼ਨ ਹੋਇਆ ਸੀ, 6 ਸਾਲ ਹੋ ਜਾਣਗੇ। ਇਹਨਾਂ ਨੇ ਬਹੁਤ ਜ਼ਿਆਦਾ ਟਾਈਮ ਦੇਖੋ ਲੰਘਾਤਾ ਹਨਾ ਕਢਾਉਣ ਦੇ ਵਿੱਚ, ਤਾਂ ਕਰਕੇ ਇਹਨਾਂ ਨੂੰ ਕਾਫੀ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਹੈਗਾ ਹਨਾ। ਜੇਕਰ ਕਿਸੇ ਅੱਗੇ ਤੁਹਾਡੇ ਰਿਸ਼ਤੇਦਾਰ ਦੇ ਜਾਂ ਕਿਸੇ ਦੀ ਵੀ ਇਹ ਚੀਜ਼ ਹੈਗੀ, ਦੇਖੋ ਇਹ ਆਪਾਂ ਤਾਂ ਕਹਿੰਦੇ ਵੀ ਪ੍ਰਮਾਤਮਾ ਕਰੇ ਕਿਸੇ ਨੂੰ ਇਹ ਚੀਜ਼ ਦੀ ਲੋੜ ਨਾ ਪਵੇ ਹਨਾ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੁਹਾਡੇ ਸਾਰਿਆਂ ਦੇ ਬਹੁਤ ਵਧੀਆ ਵਧੀਆ ਕਮੈਂਟ ਆਏ ਨੇ ਤੇ ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮੇਰੇ ਭੈਣ ਭਰਾਵਾਂ ਦਾ ਧੰਨਵਾਦ ਆ, ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਹਨਾ।
ਤੇ ਬਾਕੀ ਵੀ ਆਪਾਂ ਤਾਂ ਇਹੀ ਕਹਿੰਦੇ ਵੀ ਕਿਸੇ ਨੂੰ ਇਸ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ, ਹਨਾ। ਤੇ ਜੇ ਕਿਸੇ ਨੂੰ ਹੈਗੀ ਵੀ ਆ ਤਾਂ ਤੁਸੀਂ ਜਲਦੀ ਤੋਂ ਜਲਦੀ ਇਹ ਕਢਵਾਓ, ਹਨਾ, ਡਾਕਟਰ ਸਾਹਿਬ ਦੀ, ਜਿੱਥੋਂ ਵੀ ਤੁਸੀਂ ਆਪਰੇਸ਼ਨ ਕਰਵਾਇਆ, ਸਲਾਹ ਲੈ ਕੇ ਜਲਦੀ ਕਢਾਓ। ਜੇਕਰ ਕਿਸੇ ਕਈਆਂ ਦੇ ਨਹੀਂ ਨਿਕਲਦੇ ਜੀ, ਮੈਲਟ ਵਗੈਰਾ ਹੁੰਦੇ ਹੋਣਗੇ ਹਨਾ ਵਿੱਚ, ਪਰ ਇਹਨਾਂ ਦੇ ਨਿਕਲਣ ਵਾਲੇ ਸੀ, ਮੈਂ ਤੁਹਾਨੂੰ ਦਿਖਾਏ ਵੀ ਸੀ ਕਿਸ ਤਰ੍ਹਾਂ ਦੇ ਸੀਗੇ ਉਹ, ਪਰ ਜਲਦੀ ਕਢਾਇਓ। ਇੰਨੀ ਇੰਨੀ ਪਰਤ ਜਿਹੜੀ ਕਲੇਰ ਸਾਹਿਬ ਦੇ ਮਾਸ ਦੇ ਉੱਪਰ ਜਾਣੀ ਕਿ 5-5 ਇੰਚ ਚੜ੍ਹ ਗਈ ਸੀਗੀ ਇਹਨਾਂ ਸਕਰੂ ਦੇ ਉੱਪਰ, ਤਾਂ ਕਰਕੇ ਬਹੁਤ ਜ਼ਿਆਦਾ ਆਪਰੇਸ਼ਨ ਇਹਨਾਂ ਦਾ ਮਤਲਬ ਕਿ ਔਖਾ ਹੋਇਆ। ਤੇ ਇੱਕ ਛੱਡਣ ਵੀ ਲੱਗੇ ਸੀ ਵਿੱਚ, ਚਲੋ ਫਿਰ ਵੀ ਡਾਕਟਰ ਸਾਹਿਬ ਨੇ ਤਰਸ ਖਾ ਕੇ 2.5 ਘੰਟਿਆਂ ਦੇ ਵਿੱਚ ਇਹਨਾਂ ਦਾ ਆਪਰੇਸ਼ਨ ਸੀ ਜਿਹੜਾ ਕੰਪਲੀਟ ਕੀਤਾ ਹੈਗਾ, ਹਨਾ। ਤਾਂ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਗਈ ਇਹਨਾਂ ਨੂੰ, ਹੁਣ ਖੁਰਾਕ ਦੀ ਵੀ ਪੂਰੀ ਲੋੜ ਆ। ਵੈਸੇ ਹੁਣ ਠੀਕ ਨੇ ਜੀ, ਕੋਈ ਚੱਕਰ ਨਹੀਂ ਆਇਆ, ਆਪਣੇ ਆਪ ਇਹ ਥੋੜਾ ਬਹੁਤ ਤਾਂ ਹੋ ਜਾਂਦੇ, ਲੱਤ ਅਸੀਂ ਜਿਹੜੇ ਆਪਰੇਸ਼ਨ ਵਾਲੀਆਂ ਫੜ ਲੈਂਦੇ ਹਾਂ, ਇੱਧਰ ਉੱਧਰ ਬੈਠ ਵੀ ਜਾਂਦੇ ਨੇ ਵਧੀਆ ਹੋ ਕੇ, ਹਨਾ, ਆਪਣੇ ਆਪ ਵੀ ਠੀਕ ਨੇ, ਕੋਈ ਪ੍ਰੋਬਲਮ ਨਹੀਂ। ਆਪਰੇਸ਼ਨ ਵੇਲੇ ਜ਼ਰੂਰ ਪ੍ਰੋਬਲਮ ਆਈ ਹੈ ਤੇ ਬਾਅਦ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਜਿਵੇਂ ਹੁਣ ਪੱਟੀਆਂ ਵਗੈਰਾ ਕਰਵਾਉਣੀਆਂ ਪੈਣਗੀਆਂ, ਚੌਥੇ ਦਿਨ ਪੱਟੀ ਹੋਊਗੀ, ਬਾਕੀ ਹੋਰ ਕੋਈ ਪ੍ਰੋਬਲਮ ਨਹੀਂ, ਠੀਕ ਨੇ, ਖਾ ਪੀ ਰਹੇ ਨੇ, ਪਚ ਰਿਹਾ, ਸਭ ਠੀਕ ਆ, ਓਕੇ ਨੇ ਜੀ। ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇੰਨਾ ਤੁਸੀਂ ਪਿਆਰ ਸਤਿਕਾਰ ਦੇ ਰਹੇ ਹੋ ਨਾ, ਇੰਨੇ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋਗੇ। ਤੇ ਚਲੋ ਜੀ ਹੁਣ ਚਣੇ ਦੇਖਦੇ ਆ। ਤੇ ਬਸ ਇਹੀ ਆ ਵੀ ਇਹਦੇ ਵਿੱਚ ਬਾਅਦ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਹੁਣ ਮੈਂ ਬਹੁਤ ਡਰ ਰਹੀ ਸੀ ਵੀ ਇਕੱਲੀ ਜਾਣੀ ਆ ਹਨਾ, ਵੀ ਔਖਾ ਹੋ ਜੂ, ਪਰ ਸਭ ਕੁਝ ਵਧੀਆ ਹੋ ਰਿਹਾ ਹੈਗਾ, ਇਹਨਾਂ ਦੀ ਵੀ ਕੇਅਰ ਵਧੀਆ ਹੋ ਰਹੀ ਹੈ, ਆਪਣੀ ਵੀ ਹੋ ਰਹੀ ਹੈ, ਕੰਮਕਾਰ ਵੀ ਟਾਈਮ ਤੇ ਹੋ ਰਹੇ ਨੇ। ਚਲੋ ਜੀ ਇਹਨਾਂ ਦਾ ਹੁਣ ਥੋੜਾ ਜਿਹਾ ਧਿਆਨ ਦੇਣਾ ਪਊ। ਤੇ ਕੱਲ ਵਾਲੇ ਕਮੈਂਟ, ਕਿਸੇ ਦੀ ਕਮੈਂਟ ਦਾ ਵੀ ਰਿਪਲਾਈ ਨਹੀਂ ਦਿੱਤਾ ਗਿਆ ਮੇਰੇ ਤੋਂ, ਉਹਦੇ ਲਈ ਮੈਂ ਸੌਰੀ ਹਾਂ ਜੀ, ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਮੇਰੀ ਵੀ ਮਜਬੂਰੀ ਹੈਗੀ ਹਨਾ, ਕੰਮਕਾਰ ਬਹੁਤ ਜ਼ਿਆਦਾ ਹੋ ਗਏ, ਤਾਂ ਕਰਕੇ ਮੈਂ ਵੀ ਥੋੜਾ ਜਿਹਾ ਬਿਜ਼ੀ ਰਹਿੰਦੀ ਹਾਂ, ਹੁਣ ਤੁਹਾਨੂੰ ਪਤਾ ਹੀ ਹੈ ਹਨਾ। ਕੋਸ਼ਿਸ਼ ਕਰੂੰਗੀ ਵੀ ਬੈਠ ਕੇ ਸ਼ਾਮ ਨੂੰ ਜਲਦੀ ਕੰਮ ਹੋ ਗਏ ਤਾਂ ਸਾਰਿਆਂ ਦੇ ਆਪਾਂ ਰਿਪਲਾਈ ਦੇਵਾਂਗੇ, ਨਹੀਂ ਸਾਰਿਆਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦੀ ਹਾਂ ਜੀ। ਥੋੜੇ ਦਿਨ ਬਸ ਇਸ ਤਰ੍ਹਾਂ ਕਮੈਂਟ ਦੇ ਰਿਪਲਾਈ ਦਿੱਤੇ ਜਾਣਗੇ ਤਾਂ ਮੈਂ ਦਿਆ ਕਰੂੰਗੀ, ਨਹੀਂ ਮੈਂ ਇਸ ਤਰ੍ਹਾਂ ਹਾਰਟ ਦੇ ਦਿਆ ਕਰੂੰਗੀ, ਠੀਕ ਆ ਜੀ ਤੁਹਾਨੂੰ ਸਾਰਿਆਂ ਨੂੰ। ਚਲੋ ਜੀ ਹੁਣ ਆਪਾਂ ਚਨੇ ਦੇਖ ਲਈਏ, ਇਹਨਾਂ ਨੂੰ ਖਵਾ ਦਈਏ, ਲੇਟ ਲੇਟ ਹੋਈ ਜਾਂਦਾ ਨਾ। ਆ ਦੇਖੋ ਚਨੇ ਜਿਹੜੇ ਦੇਖੋ ਉਬਲ ਚੁੱਕੇ ਨੇ ਜੀ। ਆਹ ਆਪਾਂ ਚਨੇ ਲੈ ਲਏ ਬਲੈਕ, ਨਾਲ ਹੀ ਇਹਦੇ ਆਪਾਂ ਜਿਹੜੀ ਤਰੀ ਬਣੀ ਆ ਉਹ ਲੈ ਲਈ। ਬਸ ਇਸ ਤਰ੍ਹਾਂ ਹੀ ਦੋ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਰੀ ਮਿਰਚ ਪਾਤੀ, ਇੱਕ ਟਮਾਟਰ, ਪਿਆਜ਼। ਵੈਸੇ ਇਹ ਨਮਕ ਪਾ ਕੇ ਇਦਾਂ ਹੀ ਦੇ ਸਕਦੇ ਹੋ ਤੁਸੀਂ, ਪਰ ਕਲੇਰ ਸਾਹਿਬ ਇਦਾਂ ਖਾਂਦੇ ਨਹੀਂ ਜੀ, ਤਾਂ ਕਰਕੇ ਆਪਾਂ ਨੂੰ ਇਹ ਵੀ ਜਿਵੇਂ ਵੀ ਖਾ ਲੈਣ ਖੁਰਾਕ ਉਹ ਖਾ ਲੈਣ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕਰ ਦਾਂਗੇ ਨਿੰਬੂ ਐਡ। ਕੋਈ ਤੜਕਾ ਨਹੀਂ ਲਾਇਆ, ਕੁਛ ਨਹੀਂ ਜੀ, ਬਸ ਇਦਾਂ ਹੀ ਆ। ਚਨਾ ਸੂਪ ਤਿਆਰ ਆ।
ਹੱਡੀ ਦੀ ਤਾਕਤ ਲਈ ਜਿਹੜੀ ਇਹ ਕਾਲੇ ਚਨੇ ਦੀ ਖੁਰਾਕ ਹੈ, ਇਹ ਸਭ ਤੋਂ ਵਧੀਆ ਹੈਗੀ ਜੀ। ਜੇ ਕੋਈ ਮਤਲਬ ਕਿ ਚਿਕਨ ਵਗੈਰਾ ਨਹੀਂ ਖਾਂਦੇ ਹੈ ਨਾ, ਤਾਂ ਇਹ ਸਭ ਤੋਂ ਵਧੀਆ ਜੀ ਤੇ ਖੁਰਾਕ ਆ ਇਹ ਦੋ। ਚਲੋ ਜੀ, ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ ਇੱਥੇ ਹੀ। I hope ਤੁਹਾਨੂੰ ਅੱਜ ਦਾ ਵੀਡੀਓ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਆਂਗੇ ਕੱਲ੍ਹ ਨੂੰ ਆਪਾਂ ਤੁਹਾਨੂੰ ਵਧੀਆ ਜਿਹੇ ਬਲੌਗ ਦੇ ਨਾਲ, ਤੇ ਲਾਈਕ ਪਲੀਜ਼ ਜ਼ਰੂਰ ਕਰ ਦਿਆ ਕਰਿਓ ਹਨਾ, ਤੇ ਨਿਊ ਹੋ ਮੇਰੇ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਆਪਾਂ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ।